ਬਹੁਤ ਵੱਡੀ ਖਬਰ ਆ ਰਹੀ ਹੈ, ਪੂਰੀ ਦੁਨੀਆ 'ਚ ਵਸਦੇ ਸਿੱਖਾਂ ਨੂੰ ਪ੍ਰਭਾਵਿਤ ਕਰਨ ਵਾਲੀ ਖਬਰ ਹੈ। ਖਬਰ america ਤੋਂ ਆਈ ਹੈ, ਜਿੱਥੇ ਸਿੱਖਾਂ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖਬਰ ਇਹ ਹੈ ਕਿ america ਦੇ ਵਿੱਚ ਫੌਜ ਦੇ ਵਿੱਚ ਰਹਿਣ ਦੇ ਲਈ ਦਾੜ੍ਹੀ ਕੱਟਣੀ ਹੋਏਗੀ, ਦਾੜ੍ਹੀ ਰੱਖਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। america ਦੀ ਫੌਜ ਦੇ ਵਿੱਚ ਬੜਾ ਸਖਤ ਫੈਸਲਾ ਲਿਆ ਗਿਆ ਹੈ। ਸਿੱਖ ਫੌਜੀਆਂ ਨੇ ਇਸ ਨੂੰ ਇੱਕ ਪਾਸੜ ਫੈਸਲਾ ਕਰਾਰ ਦਿੱਤਾ ਹੈ, ਇਸ ਨੂੰ ਧਾਰਮਿਕ ਰਹੁ ਰੀਤਾਂ ਦੇ ਨਾਲ ਖਿਲਵਾੜ ਕਰਾਰ ਦਿੱਤਾ ਹੈ। ਤਾਂ ਸਾਫ਼ ਤੌਰ ਦੇ ਉੱਪਰ america ਦੇ ਵਿੱਚ ਇੱਕ ਬਹੁਤ ਵੱਡਾ ਫੈਸਲਾ ਲਿਆ ਗਿਆ ਹੈ, ਜਿਹਦੇ ਵਿੱਚ ਇਹ ਕਹਿ ਦਿੱਤਾ ਗਿਆ ਹੈ ਕਿ ਫੌਜੀ ਦਾੜ੍ਹੀ ਨਹੀਂ ਰੱਖ ਸਕਦੇ, ਦਾੜ੍ਹੀ ਟ੍ਰਿਮ ਕਰਨੀ ਹੋਏਗੀ। ਬਿਆਨ ਵੀ ਜਿਹੜਾ ਇੱਕ ਸਾਹਮਣੇ ਆਇਆ, ਜਿਹਦੇ ਵਿੱਚ ਸਾਫ਼ ਤੌਰ ਦੇ ਉੱਪਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੀ ਫੌਜ ਦੇ ਅੰਦਰ ਧਾਰਮਿਕ ਰਹੁ ਰੀਤਾਂ ਮੰਨਣ ਵਾਲੇ ਪੁਰਾਣੇ ਲੋਕ ਜਿਹੜੇ ਰਹਿਣ, ਅਸੀਂ ਡਿਸਪਲਿਨਡ ਆਰਮੀ ਜਿਹੜੀ ਆ ਉਹ ਚਾਹੁੰਦੇ ਹਾਂ। ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੀ ਸਾਡੇ ਨਾਲ ਜੁੜ ਰਹੇ ਨੇ। ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ PTC News ਦੇ ਉੱਪਰ। ਗਰੇਵਾਲ ਸਾਹਿਬ, ਆਵਾਜ਼ ਆ ਰਹੀ ਮੇਰੀ?
ਆ ਰਹੀ ਹੈ ਜੀ, ਆ ਰਹੀ।
ਹਾਂਜੀ ਗਰੇਵਾਲ ਸਾਹਿਬ, ਖਬਰ ਆਈ ਹੈ america ਦੇ ਵਿੱਚ ਦਾੜ੍ਹੀ ਰੱਖਣ ਤੇ ਪਾਬੰਦੀ ਹੋਏਗੀ, ਅਮਰੀਕੀ ਫੌਜੀ ਫੌਜ ਫੌਜੀ ਜਿਹੜੇ ਆ ਦਾੜ੍ਹੀ ਨਹੀਂ ਰੱਖ ਸਕਣਗੇ, ਕਿੱਦਾਂ ਵੇਖਦੇ ਹੋ?
ਦੇਖੋ, ਪਿਛਲੇ ਸਮੇਂ ਦੇ ਵਿੱਚ ਕਰੀਬ ਮੈਨੂੰ ਲੱਗਦਾ ਕਿ ਦੋ ਹਜ਼ਾਰ ਦਸ ਦਾ ਬਾਰਾਂ ਦੇ ਕਰੀਬ ਇਹ ਅਮੈਂਡਮੈਂਟ ਆਈ ਸੀ ਕਿ ਆਪਣਾ ਜਿਹੜੀ ਅਮਰੀਕੀ ਫੌਜ ਦੇ ਅੰਦਰ ਆਪਣੇ ਧਾਰਮਿਕ ਰਹੁ ਰੀਤਾਂ ਮੁਤਾਬਕ ਦਸਤਾਰ ਤੇ ਆਪਣੇ ਸਿੱਖੀ ਸਰੂਪ ਨੂੰ ਲੈ ਕੇ ਜਿਹੜੇ ਆ ਉਹ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਹੀਂ ਹੋਏਗੀ।
ਜੀ ਹੂੰ ਜੀ।
ਸੋ ਹੁਣ ਜਿਹੜੀ ਗੱਲ ਸੁਣਨ ਵਿੱਚ ਆਈ ਹੈ, ਹਾਲੇ ਇਹਦੀ ਪੁਖਤਾ ਰਿਪੋਰਟ ਨਹੀਂ ਹੈ।
ਜੀ।
ਜੋ ਤੁਹਾਡੇ ਮੀਡੀਆ ਰਾਹੀਂ ਜਾਂ ਅਖਬਾਰ ਦੀ ਖਬਰ ਰਾਹੀਂ ਜਾਣਕਾਰੀ ਮਿਲੀ ਆ, ਉਹਦੇ 'ਚ ਇਹ ਆ ਕਿ ਇਸ ਨੂੰ ਮੁੜ ਤੋਂ ਜਿਹੜੀ ਹੈ ਰੋਕ ਲਾ ਦਿੱਤੀ ਗਈ ਹੈ, ਜਿਹਦੇ ਵਿੱਚ ਖਾਸ ਤੌਰ ਤੇ ਅਫੈਕਟਡ ਹੋਣਗੇ ਮੁਸਲਮਾਨ, ਯਹੂਦੀ ਤੇ ਸਿੱਖ।
ਹੂੰ ਹੂੰ
ਕਿਉਂਕਿ ਦਾੜ੍ਹੀ ਇਹ ਜਿਹੜੀ ਹੈ, ਅਸੀਂ ਤਾਂ ਜਿਹੜੀ ਹੈ ਉਹ ਸਾਡੀ ਰਵਾਇਤ, ਸਾਡੀ ਮਰਿਆਦਾ ਸਿੱਖੀ ਸਰੂਪ ਦੇ ਮੁਤਾਬਕ ਦਾੜ੍ਹੀ ਕੇਸ ਪੂਰਨ ਹੁੰਦੇ ਆ, ਤੇ ਇਹ ਧਰਮਾਂ ਦੇ ਲੋਕ ਵੀ, ਯਹੂਦੀ ਵੀ ਦਾੜ੍ਹੀ ਰੱਖਦੇ ਆ ਤੇ ਮੁਸਲਮਾਨ ਵੀ ਰੱਖਦੇ ਆ।
ਜੀ ਹੂੰ ਹੂੰ
ਸੋ ਇਹਨਾਂ 'ਚ ਇਹਨਾਂ ਨੂੰ ਇਫੈਕਟ ਕਰੇਗੀ ਉਹ।
ਜੀ ਜੀ।
ਤੇ ਇਸ ਦੇ ਵਿੱਚ ਜਦੋਂ ਤੁਸੀਂ ਡੂੰਘਾਈ ਨਾਲ ਜਾਂਦੇ ਹੋ ਤਾਂ ਉਹਨਾਂ ਨੇ ਵੀ ਕਿਹਾ ਕਿ ਜੇ ਕੋਈ ਇਤਰਾਜ਼ ਕਰੇਗਾ ਤੇ ਉਸਦੇ ਇਤਰਾਜ਼ ਦੇ ਮੱਦੇਨਜ਼ਰ ਵਿਚਾਰ ਕੀਤੀ ਜਾਏਗੀ।
ਹੂੰ
ਪਰ ਫਿਰ ਵੀ ਅਸੀਂ ਇਹ ਸਮਝਦੇ ਹਾਂ ਕਿ ਇੱਕ ਲੋਕਤੰਤਰ ਹੈ america, ਜਿਸ ਦੇ ਵਿੱਚ ਸਭ ਨੂੰ ਆਪੋ ਆਪਣੇ ਲੋਕਾਂ ਨੂੰ ਧਾਰਮਿਕ ਆਜ਼ਾਦੀ ਹੈ, ਤੇ ਮੌਜੂਦਾ ਸਮੇਂ ਦੇ ਅੰਦਰ ਆਏ ਜਿਹੜੇ ਉਹਨਾਂ ਦੇ ਜਿਹੜੇ ਮੁਖੀ ਤੇ ਲੀਡਰ ਨੇ, ਉਹਨਾਂ ਵੱਲੋਂ ਆਏ ਦਿਨ ਕੋਈ ਨਾ ਕੋਈ ਐਸੀ ਬਿਆਨਬਾਜ਼ੀ ਕੀਤੀ ਜਾਂਦੀ ਹੈ ਜਿਹਦੇ ਨਾਲ ਕਾਫੀ ਜ਼ਿਆਦਾ ਭੰਬਲ ਭੂਸਾ ਪਿਆ ਪਾਇਆ ਜਾ ਰਿਹਾ।
ਹੂੰ ਜੀ।
ਪਰ ਜੇ ਇਹ ਲਾਗੂ ਕੀਤਾ ਗਿਆ, ਇਸ ਨੂੰ ਤੁਗਲਕੀ ਫਰਮਾਨ ਕਹਾਂਗੇ ਤੇ ਲੋਕਤੰਤਰ ਦੇ ਨਾਮ ਦੇ ਉੱਤੇ ਵੱਡਾ ਇੱਕ ਚੈਲੰਜ ਹੋਏਗਾ।
ਹੂੰ ਹੂੰ
ਸੋ ਕਿਸੇ ਦੇ ਧਰਮ 'ਚ ਉਹਨਾਂ ਦੇ ਧਾਰਮਿਕ ਪਹਿਰਾਵੇ ਦੇ ਵਿੱਚ ਇਸ ਤਰ੍ਹਾਂ ਦੀ ਦਖਲਅੰਦਾਜ਼ੀ ਤੇ ਕੋਈ ਸ਼ਰਤ ਜਿਹੜੀ ਆ ਉਹ ਲੋਕਤੰਤਰ ਦੇ ਅਧੀਨ ਲਾਉਣੀ ਵਾਜਬ ਨਹੀਂ ਹੈ।
ਹੂੰ ਹੂੰ
ਸੋ ਇਸ ਗੱਲ ਦੀ ਅਸੀਂ ਨਿੰਦਾ ਕਰਾਂਗੇ। ਪਰ ਇਸ
ਗਰੇਵਾਲ ਸਾਹਿਬ, ਇੱਕ ਇੱਕ ਨਾ ਬਿਆਨ ਉਹਨਾਂ ਦਾ ਬੜਾ ਵਾਇਰਲ ਹੋ ਰਿਹਾ ਹੈਗਾ, ਪੀਟ ਹੈਗਸੇਥ ਹੈ, ਉਹਨਾਂ ਦੇ ਯੂਨਾਈਟਿਡ ਸਟੇਟਸ ਦੇ ਸੈਕਟਰੀ ਆਫ ਵਾਰ ਹੈਗੇ ਆ, ਉਹਨਾਂ ਦਾ ਇੱਕ ਬਿਆਨ ਆ ਰਿਹਾ ਕਿ ਉਹ ਬੋਲ ਰਿਹਾ ਕਿ ਜਿਹੜੀ ਜੇ ਤੁਸੀਂ ਫੌਜ 'ਚ ਰਹਿਣਾ ਤਾਂ ਦਾੜ੍ਹੀ ਨਹੀਂ ਰੱਖਣੀ, ਤੇ ਨਾਲ ਉਹ ਕਹਿ ਰਹੇ ਕਿ ਅਸੀਂ ਨਹੀਂ ਚਾਹੁੰਦੇ ਕਿ ਅਮਰੀਕੀ ਫੌਜ ਦੇ ਵਿੱਚ ਨੋਰਡਿਕ ਪੇਗਨਸ ਅਸੀਂ ਇਕੱਠੇ ਕਰ ਲਈਏ। ਉਹ ਉਹ ਜਿਹੜੀ ਸਕੈਂਡੀਨੇਵੀਅਨ ਜਿਹੜੇ ਪੁਰਾਣੇ ਰਿਵਾਜਾਂ ਨੂੰ ਮੰਨਣ ਵਾਲੇ, ਪੁਰਾਤਨ ਧਾਰਮਿਕ ਮਾਨਤਾਵਾਂ ਮੰਨਣ ਵਾਲੇ ਲੋਕ, ਉਹਨਾਂ ਨੂੰ ਕਹਿੰਦੇ ਆ ਨੋਰਡਿਕ ਪੇਗਨ, ਤੇ ਅਸੀਂ ਨਹੀਂ ਕਹਿੰਦੇ ਕਿ ਅਸੀਂ ਨੋਰਡਿਕ ਪੇਗਨਸ ਇਕੱਠੇ ਕਰ ਲਈਏ। ਮਤਲਬ ਉਧਰਲੇ ਰਿਵਾਜ ਦੇ ਹਿਸਾਬ ਨਾਲ ਜਿਹੜੇ ਪੁਰਾਣੇ ਲੋਕ ਦਾੜ੍ਹੀ ਰੱਖਦੇ ਸੀ, ਉਹਦਾ ਇੱਕ ਤਰ੍ਹਾਂ ਨਾਲ ਮਜ਼ਾਕ ਉਡਾ ਰਹੇ ਹੈਗੇ ਆ ਉਹ। ਤਾਂ ਫਿਰ ਅਸੀਂ ਇਹ ਕਹਿ ਸਕਦੇ ਹਾਂ ਕਿ ਉਹ ਉਹਨਾਂ ਨੂੰ ਧਾਰਮਿਕ ਰਹੁ ਰੀਤਾਂ ਦਾ ਖਿਆਲ ਨਹੀਂ ਹੈ।
ਨਹੀਂ, ਦੇਖੋ, ਮੈਂ ਤਾਂ ਤੁਹਾਨੂੰ ਕਿਹਾ ਵਾ ਕਿ ਜਿਹੜੀ ਨਵੀਂ ਉਹਨਾਂ ਦੀ ਤਬਦੀਲੀ ਹੋਈ ਆ ਉਹਨਾਂ ਦੀ ਸਰਕਾਰ ਦੀ, ਉਸ ਦੇ ਵੱਲੋਂ ਹਰ ਰੋਜ਼ ਕੋਈ ਨਾ ਕੋਈ ਐਸੀ ਬਿਆਨਬਾਜ਼ੀ ਆ ਰਹੀ ਹੈ ਜਿਸ ਦੇ ਨਾਲ ਦੇਸ਼ ਨਹੀਂ, ਉਹਨਾਂ ਦੇ ਦੇਸ਼ ਨਹੀਂ, ਦੁਨੀਆ ਦੇ ਅੰਦਰ ਕਾਫੀ ਉਥਲ ਪੁਥਲ ਜਿਹੜੀ ਆ ਪੈਦਾ ਕੀਤੀ ਜਾ ਰਹੀ ਆ। ਸੋ ਅਸੀਂ ਫਿਰ ਵੀ ਇਹ ਕਹਿੰਦੇ ਹਾਂ ਕਿ ਜੇ ਧਾਰਮਿਕ ਆਜ਼ਾਦੀ ਨੂੰ ਸਿੱਧੀ ਚੁਣੌਤੀ ਆ ਕੋਈ, ਉਸ ਦੀ ਅਸੀਂ ਡਟ ਕੇ ਨਿੰਦਾ ਕਰਦੇ ਹਾਂ।
ਹੂੰ ਹੂੰ
ਪਰ ਫਿਰ ਵੀ ਇਹਦੇ ਵਾਸਤੇ ਅਸੀਂ ਵੇਟ ਕਰਾਂਗੇ ਕਿ ਕਿਉਂਕਿ ਪਤਾ ਲੱਗਾ ਕਿ ਇਹ ਕਰੀਬ ਪਿਛਲੇ ਤੀਹ ਤਰੀਕ ਨੂੰ ਇਹ ਸ਼ਾਇਦ ਜਾਰੀ ਹੋਇਆ ਸੀ।
ਜੀ ਜੀ
ਸੋ ਅੱਜ ਜਿਹੜੀ ਆ ਚਾਰ ਤਰੀਕ ਹੋ ਗਈ ਆ, ਚਾਰ ਦਿਨ ਦੇ ਅੰਦਰ ਅੰਦਰ ਇਸ ਤਰ੍ਹਾਂ ਦੀ ਗੱਲ ਜਿਹੜੀ ਸਾਹਮਣੇ ਆਈ ਆ।
ਜੀ
ਪਰ ਫਿਰ ਵੀ ਅਸੀਂ ਵੇਟ ਕਰਾਂਗੇ ਤੇ ਜੇ ਕੋਈ ਧਾਰਮਿਕ ਆਜ਼ਾਦੀ ਨੂੰ ਲੈ ਕੇ ਚੈਲੰਜ ਜਾਂ ਚੁਣੌਤੀ ਆ ਤਾਂ ਇਸ ਦੇ ਲਈ ਸਿੱਖ ਸੰਸਥਾਵਾਂ ਜਿਹੜੀਆਂ ਇਸ ਲਈ ਆਪਣੀ ਗੱਲ ਸਰਕਾਰ ਤੱਕ ਪਹੁੰਚਾਉਣਗੀਆਂ, ਇਸ ਦਾ ਜਵਾਬ ਵੀ ਲਿਆ ਜਾਵੇਗਾ।
ਹੂੰ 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 ਜੀ ਜੀ ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਇਹ ਸਾਰੀ ਜਾਣਕਾਰੀ ਦੇ ਲਈ, ਗੱਲਬਾਤ ਦੇ ਲਈ। ਤਾਂ america ਦੇ ਵਿੱਚ ਹੁਣ ਇਸ ਤਰੀਕੇ ਦੀ ਧੱਕੇਸ਼ਾਹੀ ਇੱਕ ਤਰੀਕੇ ਦੀ ਕਥਿਤ ਇਸ ਨੂੰ ਕਵਾਂਗੇ, ਜਿਹੜੀ ਕਹਿ ਕਹਿ ਰਿਹਾ ਕਿ ਦਾੜ੍ਹੀ ਨਹੀਂ ਰੱਖਣੀ ਤੇ ਦਾੜ੍ਹੀ ਰੱਖਣੀ ਹੈ ਤਾਂ ਫਿਰ ਫੌਜ ਦੇ ਵਿੱਚ ਨਹੀਂ ਰਹਿਣਾ।
If you want a beard, you can join special forces. If not, then shave. We don't have a military full of Nordic pagans. If you want a beard, you can join special forces. If not, then shave. We don't have a military full of Nordic pagans. If you want a beard, you can join special forces. If not, then shave. We don't have a military full of Nordic pagans. If you want a beard, you can join special forces. If not, then shave. We don't have a military full of Nordic pagans. If you want a beard, you can join special forces. If not, then shave. We don't have a military full of Nordic pagans. If you want a beard, you can join special forces.
ਤਾਂ ਸਾਫ਼ ਤੌਰ ਦੇ ਉੱਪਰ ਬਿਆਨ ਜਿਹੜਾ ਹੈਗਾ, ਉਹ ਕਹਿੰਦੇ ਵੀ ਜੇ ਤੁਸੀਂ ਦਾੜ੍ਹੀ ਰੱਖਣੀ ਹੈ ਤਾਂ ਸਪੈਸ਼ਲ ਫੋਰਸਸ ਜੁਆਇਨ ਕਰੋ, ਨਹੀਂ ਤਾਂ ਫਿਰ ਸ਼ੇਵ ਕਰੋ, ਸ਼ੇਵ ਕਰਨੀ ਜ਼ਰੂਰੀ ਹੋਏਗੀ। ਅਸੀਂ ਆਪਣੀ ਫੌਜ ਦੇ ਵਿੱਚ ਨੋਰਡਿਕ ਪੇਗਨਸ ਨਹੀਂ ਚਾਹੁੰਦੇ, ਮਤਲਬ ਜਿਹੜੇ ਪੁਰਾਣੇ ਰੀਤੀ ਰਿਵਾਜ਼ਾਂ ਨੂੰ, ਧਾਰਮਿਕ ਰਹੁ ਰੀਤਾਂ ਨੂੰ ਮੰਨਣ ਵਾਲੇ, ਉਧਰਲੇ ਹਿਸਾਬ ਨਾਲ ਜਿਹੜਾ ਉਹਨਾਂ ਦੇ ਕਲਚਰ ਦੇ ਹਿਸਾਬ ਨਾਲ ਜਿਹੜੇ ਉਹਨਾਂ ਨੂੰ ਕਹਿੰਦੇ ਆ ਨੋਰਡਿਕ ਪੇਗਨਸ। ਤੇ ਉਹਨਾਂ ਦਾ ਜਿਹੜੇ ਉਹ ਲੋਕ ਹੁੰਦੇ ਆ ਜਿਹੜੇ ਕਿ ਸਕੈਂਡੀਨੇਵੀਅਨ ਖੇਤਰ ਦੇ ਵਿੱਚ, ਜਿਵੇਂ ਜਿਹੜੇ ਪੁਰਾਣੇ ਸਕੈਂਡੀਨੇਵੀਅਨ ਜਿਹੜੇ ਲੋਕ ਨੇ, ਜਿਹੜੇ ਧਾਰਮਿਕ ਪੁਰਾਤਨ ਧਾਰਮਿਕ ਮਾਨਤਾਵਾਂ ਮੰਨਦੇ ਨੇ, ਅਭਿਆਸ ਕਰਦੇ ਨੇ, ਕਹਿੰਦੇ ਸਾਨੂੰ ਉਸ ਤਰ੍ਹਾਂ ਦੇ ਲੋਕ ਆਪਣੀ ਫੌਜ ਦੇ ਵਿੱਚ ਨਹੀਂ ਚਾਹੀਦੇ ਨੇ।